ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਆਪਣਾ Malkeet allrounder. ਹਰ ਸਾਲ ਦੀ ਤਰ੍ਹਾਂ ਜਿਵੇਂ ਕਿ ਚੂੜ ਕਹਾਣੀਆਂ ਪਰਿਵਾਰ ਰਲ ਮਿਲ ਕੇ ਠੰਡੇ ਮਿੱਠੇ ਜਲ ਦੀ ਛਬੀਲ ਲਾਉਂਦੇ, ਇਸ ਵਾਰ ਵੀ ਇਹਨਾਂ ਨੇ ਲਾ ਰਹੇ ਨੇ। ਤੇ ਭਾਜੀ ਇੱਧਰ ਸੇਵਾ ਕਰ ਰਹੇ ਨੇ, ਮਾਸਟਰ ਜੀ। ਇੱਧਰ ਭਾਜੀ ਸਾਰੇ ਡਿਊਟੀ ਦੇ ਰਹੇ ਨੇ। ਇੱਧਰ ਵੀਰ ਕਰਮਜੀਤ ਵੀ ਲੱਗੇ ਹੋਏ, ਇਹਨਾਂ ਨਾਲ ਗੱਲਬਾਤ ਕਰ। ਹਾਂਜੀ ਭਾਜੀ, ਕਦੋਂ ਦਾ ਸਟਾਰਟ ਕੀਤਾ ਕੰਮ? ਚੱਲ ਤੁਸੀਂ ਦੱਸ ਦਿਓ। ਨਹੀਂ ਤੁਹਾਨੂੰ
ਪ੍ਰਧਾਨ।
ਪੂਰਾ ਠੰਡਾ ਜਲ। ਅੱਛਾ, ਛਕ ਲਿਆ, ਛਕ ਲਿਆ, ਛਕ ਲਿਆ। ਇੱਧਰ ਵੀ ਭਾਜੀ ਬੈਠੇ ਨੇ ਤੇ ਮਾਲਕ ਵੀ ਇੱਕ ਰਗੜਾ ਲਾ ਰਹੇ ਨੇ। ਭਾਈ ਨਾਲ ਕਰਦੇ ਆ ਸੇਵਕਾਂ ਨਾਲ। ਹਾਂਜੀ ਭਾਜੀ, ਕਦੋਂ ਦਾ ਚੱਲਣ ਦਾ ਛਬੀਲ ਆ?
ਪਿਛਲੇ ਸਾਲ ਤੋਂ ਸ਼ੁਰੂ ਕੀਤੀ ਹੈ ਜੀ।
ਠੀਕ ਹੈ।
ਹਾਂਜੀ, ਆਪਣੇ ਮੁੰਡਿਆਂ ਨੇ ਵਧੀਆ ਉਪਰਾਲਾ ਕਰਦੇ ਨੇ, ਗਰਮੀ ਦੇ ਵਿੱਚ ਚਲੋ ਸੇਵਾ ਹੋ ਜਾਂਦੀ ਹੈ।
ਲੱਗੇ ਮਤਲਬ ਛਕਾਉਣ ਲੱਗ ਪਏ ਸੀ?
ਸਵੇਰੇ 7 ਵਜੇ ਸ਼ੁਰੂ ਕਰ ਦਿੱਤਾ ਹੈ ਜੀ।
ਠੀਕ ਹੈ।
ਹਾਂਜੀ। ਇਹ ਬਸ ਚੰਦ ਹੀ ਮਿੰਟਾਂ 'ਚ ਤਿਆਰ ਹੈ, ਛਕੋ ਨਾ। ਜਦੋਂ ਤੱਕ ਤੁਸੀਂ ਵੀਡੀਓ ਅਪਲੋਡ ਕਰਨੀ ਹੋ, ਉਦੋਂ ਤੱਕ ਛਕਿਆ ਜਾਣਾ ਜੀ।
ਨਹੀਂ, ਨਹੀਂ।
ਸਾਰੇ ਵਧੀਆ।
ਅੱਛਾ, ਇੱਧਰ ਆ ਸ਼ਾਇਦ ਛਕਣ ਵਾਲੇ, ਉਹਨੇ ਛਕਾ ਦੇਣਾ।
ਸਾਰੇ ਵਾਸਤੇ ਸਾਰਾ। ਠੀਕ ਹੈ ਜੀ।
ਮਤਲਬ 3-4 ਵਜੇ ਤੱਕ ਹੈ ਨਾ? ਠੀਕ ਹੈ ਜੀ।